ਲੈ ਵੀ ਦੇਖ ਕਿੱਡਾ ਗੇਟ ਬਣਦਾ, ਕਿੱਡਾ ਗੇਟ। ਲੈ ਚਮਕੌਰ ਸਾਹਿਬ ਪੂਰੀ ਵੱਡੀ ਯਾਦਗਾਰ ਆ ਮੱਲਾ ਇਹ। ਚਮਕੌਰ ਸਾਹਿਬ ਤੋਂ ਸ਼ੁਰੂ ਹੋ ਗਿਆ ਚਮਕੌਰ ਸਾਹਿਬ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਉਦੋਂ ਮੱਲਾ ਰਹਿ ਗਿਆ ਤੂੰ ਦੇਖਣ ਨੂੰ, ਬੜੀ ਚੀਜ਼ ਵਧੀਆ ਸੀ ਅੰਦਰੋਂ ਦੇਖਣ ਵਾਲੀ। ਆਹ ਚੀਜ਼ ਇੱਥੇ ਇਹਦੇ ਵਿੱਚ ਆ ਗਿਆ ਆਪਣਾ ਸ੍ਰੀ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ, ਇੱਥੇ ਗੁਰਦੁਆਰਾ ਤੇ ਆ ਜਾਣਾ ਪਰ ਇੱਧਰ ਦੇਖਣ ਵਾਲਾ ਸਿਸਟਮ। ਦਾਸਤਾਨ ਏ ਸ਼ਹਾਦਤ। ਆ ਸੋਨੂੰ ਦਿਖਾ ਦੇਣਾ ਨੰਦਪੁਰ ਪਿੰਡੋਂ ਤੁਰਿਆਂ ਤੋਂ ਲੈ ਕੇ ਤੇ ਆ ਚਮਕੌਰ ਸਾਹਿਬ ਦਾ ਜੀ ਆਇਆਂ ਨੂੰ। ਦੇਖੋ ਇੱਥੇ ਦਾਸਤਾਨ ਏ ਸ਼ਹਾਦਤ ਸਾਹਮਣੇ, ਇਹ ਵੀ ਦੇਖਣ ਵਾਲੀ ਆ। ਜਦੋਂ ਇੱਧਰ ਕਿਤੇ ਆਵੋ ਨਾ ਨੰਦਪੁਰ ਸਾਹਿਬ ਬੰਨੀ, ਇਹ ਦੇਖ ਕੇ ਜਾਇਓ ਮੇਰੇ ਵੀਰੋ, ਬਹੁਤ ਵਧੀਆ ਚੀਜ਼ ਬਣੀ ਆ।
ਹੜੰਬਾ ਨਵਾਂ ਚੱਲ ਪਿਆ।
ਆਹ ਦੇ ਇੱਧਰ ਹੜੰਬਾ ਨਵਾਂ ਜਾਂਦਾ ਇੱਕ ਸਿਸਟਮ, ਬਹੁਤ ਵਧੀਆ ਚੀਜ਼ ਆ ਇਹ ਦੇਖਣ ਵਾਲੀ। ਅਸੀਂ ਤਾਂ ਦੇਖ ਕੇ ਗਏ ਆ, ਵਿੱਚੋਂ ਆਪਣਾ ਪੁਰਾਣਾ ਇਤਿਹਾਸ ਆ ਸਾਰਾ ਇਹਦੇ ਵਿੱਚ। ਦੇਖ ਜਾਂਦੀਆਂ ਸੰਗਤਾਂ ਅਨੰਦਪੁਰ ਸਾਹਿਬ, ਹੋਲੇ ਮਹੱਲੇ ਤੇ ਜਾਂਦੀਆਂ ਸੰਗਤਾਂ। ਚਮਕੌਰ ਸਾਹਿਬ ਲੰਘ ਗਏ ਹੁਣ ਆਪਾਂ ਤੇ ਹੁਣ ਆਊਗਾ ਭੱਠਾ ਸਾਹਿਬ। ਤੁਹਾਨੂੰ ਸਾਰੇ ਬਲੌਗ ਦੇ ਵਿੱਚ ਅਨੰਦਪੁਰ ਸਾਹਿਬ ਤਾਈਂ ਦਿਖਾ ਦੇਣਾ, ਸਿਰੇ ਤਾਈਂ ਜਾਂਦਾ। ਪਹਿਲਾਂ ਆਏ ਸੀ ਆਪਾਂ ਲੁਧਿਆਣੇ ਤੋਂ ਪਹਾੜੇ, ਪਹਾੜੇ ਤੋਂ ਮਾਛੀਵਾੜਾ, ਮਾਛੀਵਾੜੇ ਤੋਂ ਤੁਹਾਨੂੰ ਦਿਖਾਇਆ ਹੁਣ ਇੱਥੋਂ ਹਾਂ, ਪਵਾਤ ਦੇ ਪੁਲ ਤੋਂ ਲੈ ਕੇ ਇੱਥੋਂ ਚਮਕੌਰ ਸਾਹਿਬ ਤਾਈਂ।
ਪਵਾਨ ਦਾ ਪੁਲ।
ਹੁਣ ਚਮਕੌਰ ਸਾਹਿਬ ਤੋਂ ਬਾਅਦ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਹੀ ਪਹੁੰਚਾਂਗੇ, ਅਨੰਦਪੁਰ ਸਾਹਿਬ ਹੀ ਪਹੁੰਚਾਂਗੇ। ਉਦੋਂ ਸੜਕ ਸਾਫ਼ ਆ ਜਾਂਦੀ ਆ, ਮਾਇਆ ਪਤਾ ਫਿਰ ਤਾਂ ਗਰਦ ਪੜਦੀ ਜਾਂਦੀ 100 ਤਾਈਂ, ਫਿਰ 100 ਨੂੰ ਗੰਢਾ ਦਿੰਦੀ ਆ 100 ਦੀ ਸਪੀਡ ਤੇ।
80 ਤੇ ਜਾ ਵੜੀ।
80 ਦਾ ਲੰਘ ਗਈ। ਥੋੜਾ ਜਿਹਾ ਵਜਨ ਹੋਵੇ ਨਾ ਵਿੱਚ ਫੇਰ ਇਹਦੇ, ਫੇਰ ਉਦੋਂ ਵੀ ਗੱਲ ਬਣਾਉਂਦੀ ਆ।
ਫਿਰ ਟਾਇਰ ਟੀ ਟੀ
ਹਾਂ, ਟਿਆਂ ਟਿਆਂ ਕਰਦੇ ਟਾਇਰ।
ਵਜਨ ਹੈਗਾ, ਜੈਲ ਬੈਠਾ।
ਹਾਂ, ਮਗਰ ਬੈਠਾ ਜੈਲ ਐ ਤਾਂ ਯਾਰ ਪੁਰਾਣਾ ਖਿਲਾੜੀ ਆ।
ਪੁਰਾਣਾ ਖਿਡਾਰੀ ਆ ਮੁੰਡਾ।
ਹੁਣ ਆਪਾਂ ਚੱਲੇ ਆ ਬਾਈ ਭੱਠਾ ਸਾਹਿਬ ਨੂੰ, ਭੱਠਾ ਸਾਹਿਬ ਆਊਗਾ ਹੁਣ। ਤੁਹਾਡੀ ਯਾਤਰਾ ਸਫਲ ਕਰੇ ਪਰਮਾਤਮਾ ਸ੍ਰੀ ਅਨੰਦਪੁਰ ਸਾਹਿਬ। ਰੂਪਨਗਰ ਸਵਾਗਤ ਕਰਤਾ ਹੈ। ਆ ਗੱਡੀਆਂ, ਕਾਰਾਂ, ਟਰੈਕਟਰਾਂ ਦੇਖ ਲਓ, ਆ ਜਾਂਦੀ ਆ ਟਰਾਲੀ, ਜਾਂਦੀਆਂ ਸੰਗਤਾਂ ਅਨੰਦਪੁਰ ਸਾਹਿਬ ਨੂੰ। ਸ਼ਹਾਦਤ ਏ, ਸ਼ਹਾਦਤ ਏ, ਵਾਹ ਬਈ ਵਾਹ। ਸ਼ਾਬਾਸ਼, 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 ਸੰਗਤਾਂ ਦੇ ਸ਼ਾਬਾਸ਼। ਮੂਹਰੇ ਆ ਗਿਆ ਨਾਕਾ ਹਾਂ, ਲੰਗਰ ਵਾਲੇ ਬਣਾਈ ਬੈਠੇ ਆ ਬਈ, ਨਾਕਾ ਬੜਾ ਵਧੀਆ ਬਣਾਇਆ।
ਲੰਗਰ ਵਾਲਿਆਂ ਦਾ।
ਹੁਣ ਤਾਂ ਗੱਡੀਆਂ ਲੰਘਣਗੀਆਂ। ਆਹ ਬੜੀਆਂ ਯਾਰ ਚਪੇੜਾਂ ਜਿਹੀਆਂ ਲਾਈਆਂ, ਖਰੜ ਕਰਦੀ ਆ। ਇੱਥੇ ਚੱਲਦਾ ਬਾਈ ਲੰਗਰ ਬਹੁਤ ਵੱਡਾ ਆ ਦੇ।
ਹਾਂ,
ਇੱਥੇ ਛਕਦੀ ਆ ਸੰਗਤ, ਆਉਂਦਿਆਂ ਨੂੰ ਛਕਾਉਣਗੇ, ਇਹ ਪੂਰਾ ਤਿਆਰ ਕਰੀ ਜਾਂਦੇ ਆ ਬਾਈ। ਕਿੱਡਾ ਵੱਡਾ ਲੰਗਰ ਸੀ। ਇੱਥੇ ਵੀ ਲੰਗਰ ਚੱਲਦਾ ਤੇ ਇੱਧਰ ਵੀ।
ਮੰਦਰ।
ਉਹਦੇ ਰੋਜ਼ ਖੜਾ ਸੜਕ ਤੇ ਹੀ ਖੜਾ।
ਨਹਿਰ ਉੱਪਰ।
ਜੇ ਅੱਗੇ ਨੂੰ ਮਾਰ ਦਿੰਦੇ ਲੋਕਾਂ ਨੇ, ਹੁਣ ਨਹੀਂ ਸੀ ਛੱਡਣਾ। ਗੱਲ ਕਰ ਵੀ ਹੁਣ ਤਾਂ ਇਹਤੇ ਕਤਲ ਦਾ ਬਹੁਤ ਵੱਡਾ ਇਹਦੇ ਤੇ ਇਲਜ਼ਾਮ ਆ।
ਹਾਂ
ਵੇਖੋ ਅੰਬਾਂ ਨੂੰ ਫਲ ਕਿੰਨਾ ਲੱਗਿਆ ਸੀ। ਪਿੰਡ ਗੱਗੋ ਮਾਜਰਾ।
ਆ
ਡਕਾਰ ਜਿਹਾ ਆ ਗਿਆ ਹਨਾ ਰੋਹ ਪੀ ਕੇ।
ਹਾਂ,
ਉਹ ਇਹ ਰੋਹ ਪਤਾ ਕੀ ਗੱਲ ਹੈ, ਸਾਲਾ ਨਾ ਟੱਟੀਆਂ ਲਾਉਂਦਾ ਬੰਦੇ ਨੂੰ।
ਇਹ ਪਿਓਰ।
ਤੇ ਉਹ ਰੋਹ ਕਰਕੇ ਤਾਂ ਹੀ ਲਾਉਂਦਾ ਗਾੜਾ, ਪਾਣੀ ਨਹੀਂ ਪਾਇਆ ਵਿੱਚ।
ਹਾਂ,
ਚਲੋ ਖੁੱਲ ਕੇ ਲੈਟਰਿਨ ਖੁੱਲ ਕੇ ਆ ਜਾਂਦੀ ਹੈ ਇਹਦੇ ਨਾਲ, ਇੰਨਾ ਕੁ ਤਾਂ ਹੈਗਾ ਵਾ। ਦੇਖੋ ਟਰਾਲੀਆਂ ਡਬਲ ਛੱਤ ਪਾਈ ਜਾਂਦੇ ਆ ਉਹਦੇ ਬਾਈ, ਇੱਕ ਥੱਲੇ ਆ ਤੇ ਇੱਕ ਉੱਪਰ ਆ, ਡਾਲਾ ਲਾਇਆ ਥੱਲੇ। ਲਾਈਨਾਂ ਹੀ ਆਉਂਦੀਆਂ ਗੱਡੀਆਂ ਦੀਆਂ ਵੀ ਵੱਜੀਆਂ ਮੱਲਾ, ਲਾਈਨਾਂ ਹੀ ਵੱਡੀਆਂ ਆਉਂਦੀਆਂ।
ਇਹ ਤਾਂ ਜਦੋਂ ਲੋਕ ਜਾਣ ਬਹੁਤ ਲੱਗ ਗਏ ਨਾ, ਪਹਿਲਾਂ ਘੱਟ ਜਾਂਦੇ ਇਹਦੇ ਨੂੰ।
ਬਹੁਤ ਜਾਂਦੇ ਆ ਬਾਈ, ਜਾਂਦੇ ਬਹੁਤ। ਪਹਿਲਾਂ ਲੋਕ, ਪਹਿਲੀਆਂ ਦੇ ਵਿੱਚ ਜਦੋਂ ਅਸੀਂ ਜਾਂਦੇ ਉਦੋਂ ਟਰੈਕਟਰਾਂ ਤੇ, ਉਦੋਂ ਲੋਕ ਬਾਈ ਘੱਟ ਸੀ। ਹੁਣ ਤਾਂ ਦੁਨੀਆ ਯਾਰ ਟਰੈਕਟਰ ਆ ਗਏ ਵੱਡੇ, ਹੁਣ ਤਾਂ ਲੋਕ ਭਜਾਉਣ ਦੇ ਮਾਰੇ ਸੰਦਾਂ ਨੂੰ। ਇਹ ਵੀ ਲੰਗਰ ਵਾਲੇ ਹੀ ਆ, ਇਹਨਾਂ 'ਚ ਵੀ ਬੁੜੀਆਂ ਬਾੜੀਆਂ ਬੈਠੀਆਂ ਹੁੰਦੀਆਂ ਉਹ ਵੀ।
ਲੋਕ ਬਾਈ, ਲੋਕਾਂ ਦਾ ਨਾ ਜਿਉਂ-ਜਿਉਂ ਰੁਝਾਨ ਵਧੀ ਜਾਂਦਾ, ਕਾ ਨੈੱਟ ਨੇ ਵਧਾਤਾ।
ਆ ਤਾਂ ਮੋਟਰਸਾਈਕਲ ਵੀ ਲਈ ਜਾਂਦੇ ਆਪਣੇ ਵਾਂਗੂ ਹਨਾ।
ਤੇ ਹੋਰ ਉੱਥੇ ਚੀਜ਼ ਚੂਜ਼ ਲਿਆਉਣ ਨੂੰ ਹੈ ਤਾਂ ਚੀਜ਼ਾਂ ਵਧੀਆ ਯਾਰ ਇਹ।
ਹਾਂ।
ਮੋਟਰਸਾਈਕਲ ਤਾਂ ਜ਼ਰੂਰੀ ਆ, ਫਿਰ ਟਰੈਕਟਰ ਲੈ ਕੇ ਜਾਣਾ ਪਊ ਐਡੀ ਦੂਰ।
ਆਹ ਨਾਟਕ ਨਾ ਪੁਰਾਣਾ ਖੋਲ
ਆ ਜਾਂਦਾ ਵੀ 911 ਪੁਰਾਣਾ ਟਰੈਕਟਰ, ਟਰੈਕਟਰ ਹੀ ਹੁੰਦੇ ਬਾਈ। 911 ਤੇ ਫੋਰ ਟਰੈਕਟਰ, ਇਹਨਾਂ ਦੀ ਰੀਸ ਨਹੀਂ ਉਹ ਕਰ ਸਕਦਾ ਕੋਈ ਹਜੇ ਵੀ।
ਆ ਚੱਕੀ ਡੰਡਾ।
ਇੱਥੇ ਵੀ ਲੰਗਰ ਚੱਲਣਾ ਤੇ ਵਾਹ ਬਈ ਵਾਹ, ਲੈ। ਆਹ ਟਰੈਕਟਰ ਇਧਰੋਂ ਐ ਨੂੰ ਆਉਂਦਾ। ਉਹ ਪਹਿਲੇ ਪਾਸੇ ਇੱਕ ਨਹਿਰ ਹੋਰ ਆ, ਉਰਲੇ ਪਾਸੇ ਇੱਕ ਹੋਰ ਆ, ਲੈ ਦੋ ਨਹਿਰ।
ਰੰਗ ਛੱਡਦਾ ਭੁੱਲ ਰੰਗ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਮੋੜ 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 ਵੇ ਡਰਾਈਵਰਾ ਗੱਡੀ, ਮੋੜ ਵੇ ਡਰਾਈਵਰਾ ਗੱਡੀ, ਮੋੜ ਵੇ ਡਰਾਈਵਰਾ ਗੱਡੀ,
ਵਾਸੀ ਲੈ ਕੇ
ਮੋੜ ਵੇ ਡਰਾਈਵਰਾ ਗੱਡੀ।
ਇੰਦਰਾ
ਚੜ੍ਹਦੀ ਦਰਖਤਾਂ ਦੇ ਪੱਤੇ ਝਾੜ ਝਾੜ ਗੱਡੀ ਵਾਲਾ, ਦਰਖਤਾਂ ਦੇ ਪੱਤੇ ਝਾੜ ਝਾੜ ਸੱਟਦੀ ਆ।
DSR।
ਵਾਹ ਬਈ ਵਾਹ, ਓਕੇ ਓਕੇ ਓਕੇ।
ਮੁੰਜ।
DSPR DSR। ਇਹਦੇ ਥੱਲੇ ਦੀ ਪਾਣੀ ਟਕਾਤਾ ਅੰਗਰੇਜ਼ਾਂ ਨੇ ਧਰਤੀ ਦੇ ਹੈ।
ਹਾਂ, ਨਹਿਰ ਦਾ ਪਾਣੀ ਦਫਨ ਕਰਤਾ ਇੱਥੋਂ।
ਹਾਂ, ਥੱਲੇ ਦੀ ਕਰਤਾ ਨਹਿਰ ਦਾ ਪਾਣੀ।
ਆ ਭਾਈ ਅੰਗਰੇਜ਼ ਅੰਗਰੇਜ਼ ਹੀ ਸੀ।
ਹਾਂ, ਅੰਗਰੇਜ਼ ਅੰਗਰੇਜ਼। ਆਹ ਦੇ ਇੱਥੇ ਵੀ ਲੰਗਰ ਲੱਗਣਾ ਬਾਈ, ਆਹ ਦੇ ਬਣ ਰਿਹਾ ਲੈ, ਕਿੱਡਾ ਵੱਡਾ ਵੇਖਦੇ ਬਣਾਈ ਜਾਂਦੇ ਆ ਟੈਂਟ।
ਅੱਜ ਆਪਾਂ ਕਰਨ ਜਾਂਦੇ ਆ ਹੁਣ।
ਚੱਲਣੇ ਆ ਲੰਗਰ ਇੱਥੇ ਵੀ ਮੁੜਦਿਆਂ ਹੋਇਆਂ ਨੂੰ,
ਹਾਂ।
ਇੱਥੇ ਚੱਲਣੇ ਆ ਲੰਗਰ ਮੁੜਦਿਆਂ ਹੋਇਆਂ ਨੂੰ। ਲੈ ਮਿੱਤਰਾਂ ਦਾ ਹਾਤਾ, ਹਾਤਾ ਮਿੱਤਰਾਂ ਦਾ। ਜਾਂਦੀ ਗੱਡੀ ਮਲਾ ਸ਼ਿੰਗਾਰੀ ਪੂਰੀ ਰੰਗ ਰੋਂਗ ਕਰਕੇ ਦੇਖਿਆ। ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟ ਕਪੂਰੇ ਦਾ। ਆ ਕਰਤਾ ਦਰਵਾਜ਼ਾ ਬੰਦ ਮੱਲਾ ਸਿੰਘਾਂ ਨੇ, ਜੋ ਫਾਟਕ ਕੋਟ ਕਪੂਰੇ ਦਾ।
ਇੱਕ ਦਿਨ ਪਾਉਣੀ ਵੀ ਹੈ ਕਿ ਰੱਖਣੀ ਹੋਈ ਹੈ ਆ ਵੀਡੀਓ ਜੀ?
ਹੈਂ? ਨਹੀਂ ਨਹੀਂ, ਦੇਖ ਕੇ ਜਿਹੜੀਆਂ ਕੋਈ ਹੋਈਆਂ ਚੱਜ ਦੀ ਰੱਖ, ਦੂਜੀਆਂ ਕੱਟ ਦਿਆਂਗੇ। ਦੇਖਦੇ ਆ ਮੈਂ ਰਾਤ ਰੂਤ ਨੂੰ ਫਿਰ ਲਾਈ ਦਾ ਘੰਟਾ ਇਹਨਾਂ ਤੇ, ਦੇਖੀ ਦੀਆਂ ਜਿਹੜੀ ਵਧੀਆ ਗੱਲਾਂ ਹੁੰਦੀਆਂ ਉਹ ਤਾਂ ਰੱਖ ਲਈਦੀਆਂ, ਜਿਹੜੀਆਂ ਕਿਤੇ ਵਿੱਚ ਕਮਲ ਕੋਲ ਵੱਜਿਆ ਉੱਥੇ ਚੱਕ ਦਈਦੀ, ਛੱਡ ਦਈਦੀ ਆ।
ਅੱਛਾ।
ਵਾਹ ਬਈ ਵਾਹ, ਸ਼ਾਬਾਸ਼। ਹੁਣ ਆਪਾਂ ਭੱਠਾ ਸਾਹਿਬ ਤਾਈਂ ਬਣਾਉਣੀ ਆ, ਭੱਠਾ ਸਾਹਿਬ ਤਾਈਂ।
ਪੂਰੇ ਜਾਂਦਾ ਟਰਾਲਾ ਕਿੱਧਰ ਨੂੰ ਕਰਤਾ, ਪਰ ਉਹਨੇ ਸਾਈਡ ਲਈ ਹੋਊਗੀ।
ਪੂਰੀ ਟਰਾਲੀ ਆ।
ਬੁਲਾਓ, ਬੁਲਾਓ ਹਾਰਨ, ਬੁਲਾਓ ਹਾਰਨ, ਬੁਲਾਓ ਹਾਰਨ। DSP ਰਾਖਾ। ਡੀਐਸਪੀ ਗੁਰੂ ਰਾਖਾ।
ਆ ਗਿਆ ਮਾਨਕਪੁਰੀਏ।
ਹੈਂ?
ਮਾਨਕਪੁਰੀਏ।
ਮਾਨਕਪੁਰੀਏ ਤੇ ਮਾਨਕਪੁਰੀਏ। ਲੈ, ਆ ਵੀ ਜਾਂਦਾ 911, ਆ ਬਬਰਾ 911। ਆ ਬਣਾਉਣੀ ਸੀ 911 ਦੀ ਐ ਵੀਡੀਓ ਯਾਰ, ਹਨਾ। ਕੋਈ ਨਹੀਂ, ਹੁਣ ਸੁੱਖ ਚਾਹੀਦੀ, ਜੇ ਕੋਈ ਟਰੈਕਟਰ ਆਉਣਾ ਉਹਦੀ ਟਰੈਕਟਰ ਤੇ ਬਣਾਵਾਂਗੇ ਬਰਾਬਰੋਂ। ਜਾਂਦਾ ਸਪੀਡ ਨਾਲ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਸੰਗਤਾਂ ਦੇ, ਸੰਗਤਾਂ ਦੇ।
Gate for side.
ਚੱਲ ਬਈ, ਚੱਲ ਬਈ, ਚੱਲ ਬਈ ਅਨੰਦਪੁਰ ਸਾਹਿਬ, ਚੱਲ ਬਈ ਅਨੰਦਪੁਰ ਸਾਹਿਬ, ਚੱਲ ਬਈ ਅਨੰਦਪੁਰ ਸਾਹਿਬ, ਚੱਲ ਬਈ ਭੱਠਾ ਸਾਹਿਬ, ਚੱਲ ਬਈ ਭੱਠਾ ਸਾਹਿਬ। ਭੱਠਾ।
ਕਰਾਉਂਦੀਆਂ ਨੇ ਜੱਟੀਏ ਸੌਖੀ ਨੀ
ਮਜਬੂਰੀਆਂ ਕਰਾਉਂਦੀਆਂ ਨੇ ਜੱਟੀਏ, ਸੌਖੀ ਨਹੀਂ ਬਲੈਕ ਕਰਨੀ। ਮਜਬੂਰੀਆਂ ਕਰਾਉਂਦੀਆਂ ਨੇ ਜੱਟੀਏ, ਸੌਖੀ ਨਹੀਂ ਬਲੈਕ ਕਰਨੀ। ਠੀਕ ਆ ਫਿਰ, ਕਰਾਉਂਦੀਆਂ ਮਜਬੂਰੀਆਂ ਹੀ ਆ। ਵਾਕਈ ਗੱਲ ਸੱਚੀ ਆ ਬਈ, ਮਜਬੂਰੀ ਬਣ ਜਾਂਦੀ ਬੰਦੇ ਦੀ ਮਜਬੂਰੀ।
ਚੱਲ ਨੀ ਬਬਰੀਏ।
ਚੱਲ ਨੀ ਬਬਰੀਏ, ਕੱਟ ਦੇ ਬਬਰੀ ਨੂੰ, ਕੱਟ ਦੇ ਬਬਰੀ ਨੂੰ। ਆਈ ਜਾਂਦੀ ਆ ਗੱਡੀ, ਜਾਂਦੀ ਆ ਗੱਡੀ, ਜਾਂਦੀ ਆ ਗੱਡੀ। ਚੱਲ ਵੀਰਿਆ, ਚੱਲ ਵੀਰਿਆ, ਚੱਲ ਵੀਰਿਆ। ਆਈ ਚੱਕ ਤੀ, ਕੱਟ ਤੀ ਗੱਡੀ, ਕੱਟ ਤੀ ਗੱਡੀ, ਕੱਟ ਤੀ। ਸ਼ਾਬਾਸ਼, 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 ਸ਼ਾਬਾਸ਼। ਸ੍ਰੀ ਅਨੰਦਪੁਰ ਸਾਹਿਬ ਜਾ ਰਹੀ ਆ ਗੱਡੀ, ਸ੍ਰੀ ਅਨੰਦਪੁਰ ਸਾਹਿਬ। ਪੂਰੇ ਜਾਂਦਾ ਟਰਾਲਾ ਬਾਈ।
ਵੱਡਾ ਘੋੜਾ।
ਇਹਨਾਂ ਦੇ ਵਿਚਾਲੇ ਇਹਨਾਂ ਦੇ।
ਮੂਹਰੇ ਟਰਾਲੀ ਆ ਨਾ, ਉਹਨੂੰ ਕੱਟਣ ਨੂੰ ਫਿਰਦਾ।
ਟਰਾਲੀ ਨੂੰ ਮੈਂ ਕੱਟਣਾ ਇਹਨੇ ਏਡੀ ਛੇਤੀ।
ਕੱਟੂਗਾ ਉਹਦੇ ਕੱਟਦਾ ਲੈ। ਇਹ ਪੈ ਨਿਕਲਿਆ, ਪੈ ਨਿਕਲਿਆ, ਪੈ ਨਿਕਲਿਆ। ਟਰਾਲੀ ਨੂੰ ਤਾਂ ਪੈਂਦਾ। ਇਹ ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਲੈ ਗਿਆ ਲੈ। ਤੁਹਾਨੂੰ ਦੱਸਿਆ ਇਹ ਹਟਦਾ ਯਾਰ ਇਹ ਬੰਦਾ, ਫਿਰ ਵੀ ਬੁੱਢਾ ਹੋਊ, ਬੁੱਢਾ ਡਰਾਈਵਰ ਹੋਊ ਯਾਰ ਫਿਰ ਵੀ। ਇਹ ਕਿਹੜਾ ਟਰੈਕਟਰ ਹੈ?
ਅਰਜਨ।
ਅਰਜਨ, ਅਰਜਨ ਜਾ ਰਿਹਾ, ਅਰਜਨ ਜਾ ਰਿਹਾ, ਅਰਜਨ ਜਾ ਰਿਹਾ। ਚੌਧਰੀ। ਆਪਾਂ ਇਹਨੂੰ ਕੱਟਣਾ ਹੈ। ਔਖੀ ਨਹੀਂ ਐਡੀ ਗੱਡੀ ਕੱਟਣੀ, ਔਖੀ ਨਹੀਂ ਐਡੀ ਗੱਡੀ ਕੱਟਣੀ ਮੱਲਾ, ਔਖੀ ਨਹੀਂ ਐਡੀ ਗੱਡੀ ਕੱਟਣੀ। ਚੱਲ ਪੀਣ ਵਾਲਾ ਪਾਣੀ, ਚੱਲ ਪੀਣ ਵਾਲਾ ਪਾਣੀ, ਚੱਲ ਪੀਣ ਵਾਲਾ ਪਾਣੀ। ਆ ਦੱਬੀ ਆਉਂਦਾ ਸਹੁਰੇ ਦਾ ਦੱਬੀ। ਔਖੀ ਨਹੀਂ ਕੈਦ ਕੱਟਣੀ ਹੈ।
ਇਹਨੇ ਯਾਰ ਦਾ ਮੈਂ ਕੱਟਿਆ।
ਜਦੋਂ ਨੂੰ ਕੱਟਿਆ ਗਿਆ ਉਦੋਂ ਨੂੰ ਗੱਡੀ ਆ ਚੜੀ।
ਹੋਰ।
ਆ ਗਿਆ ਵੱਡਾ ਪੁਲ ਆ ਵੀ ਬਾਈ, ਪਾਣੀ ਇਹਦੇ ਵੀ ਥੱਲੇ ਦੀ ਕੋਈ ਵਗਦਾ।
ਦੋ ਚੋ ਸੀਗੇ ਨਾ ਇਹ।
ਆ ਖੜਾ ਸਿੱਧੂ ਮੂਸੇ ਵਾਲਾ ਭਾ ਮੱਲਾ ਤੇਰੇ ਲੈ। ਜੱਗ ਮਰ ਕੇ ਵੀ ਨਾ ਮੁੱਕਿਆ ਤੇਰਾ ਹਾਣ ਦੀਏ।
ਉਂਝ ਖਵਾਇਸ਼ ਹੋ ਗਈ ਕਿੰਨੀਆਂ ਲੀਰਾਂ ਦੀ।
ਕਿੰਨਾ ਲੀਰਾਂ ਦੀ।
ਉਂਝ ਖਵਾਇਸ਼ ਪੂਰੀ ਹੋ ਗਈ ਕਿੰਨੀਆਂ ਲੀਰਾਂ ਦੀ। ਬਾਈ ਜ਼ਿਮੀਂਦਾਰਾ।
ਸਿੱਧੂ ਜੱਟ ਸਿੱਧੂ ਹੀ ਸੀ ਬੱਲਾ, ਸਿੱਧੂ ਜੱਟ ਸਿੱਧੂ ਹੀ ਸੀ ਹੈ। ਚੱਲ ਚੱਲ ਵੀ ਚੱਲ।
ਯਾਰ ਕੁਛ ਨਹੀਂ, ਮੂੰਹ ਹੀ ਟੁੱਟ ਜਾਂਦਾ ਗੱਡੀ ਦਾ ਯਾਰ।
ਆ ਜਦੋਂ ਨੂੰ ਮੋਸ਼ਨ ਬਣਦਾ ਭੈਣ ਨੀ, ਉਦੋਂ ਨੂੰ ਗੱਡੀ ਗਾਂਹ ਭੈਣਾ ਕੱਟਿਆ ਜਾਂਦਾ।
ਸਵਾਦ ਹੁਣ ਉਹੀ ਭੈਣ ਨਾਲ ਲਈ ਜਾਂਦਾ ਗੱਡਾ ਬਣਾਈ।
ਇਹ ਜਮਾਂ ਹੀ ਹੌਲੀ ਆ।
ਹੈਂ?
ਉਹ ਇਹ ਜਮਾਂ ਹੀ ਹੌਲੀ ਆ।
ਹਾਂ।
ਕੱਟਦੇ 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 ਕੱਟਦੇ। ਸਵਰਾਜ ਆ 855 ਵਾਲਾ, ਆ ਗਏ ਭੱਠਾ ਸਾਹਿਬ, ਆ ਗਏ ਭੱਠਾ ਸਾਹਿਬ, ਮੱਲੋ ਆ ਗਏ ਭੱਠਾ ਸਾਹਿਬ। ਭੱਠਾ ਸਾਹਿਬ ਤਾਈਂ ਸੰਗਤੇ ਤੁਹਾਡੇ ਨਾਲ ਬਲੌਗ ਦੀ ਸੀ ਜ਼ਿੰਮੇਵਾਰੀ ਵੀ ਭੱਠਾ ਸਾਹਿਬ ਤਾਈਂ ਬਣਾਉਣਾ। ਤੇ ਭੱਠਾ ਸਾਹਿਬ ਕੋਲੋਂ ਨਵਾਂ ਬਲੌਗ ਬਣਾਵਾਂਗੇ ਫਿਰ ਅਨੰਦਪੁਰ ਸਾਹਿਬ ਦਾ। ਆ ਜਾ, ਆ ਜਾ, ਆ ਜਾ, ਤੇਜ਼ੀ ਨਾਲ ਦੇ ਇਧਰੋਂ ਕਿੰਨੀ ਤੇਜ਼ੀ ਨਾਲ ਆਉਂਦੇ ਆ ਲੈ। ਚਲੋ ਚਲੋ ਚਲੋ, ਛੇਤੀ ਮਿਲੋ ਜਾ ਕੇ। ਉਹ ਆਉਂਦਾ ਤੇਜ਼ੀ ਨਾਲ ਇਹ ਵੀ ਮੱਚੜਾ, ਬਹੁਤ ਤੇਜ਼ੀ ਨਾਲ ਆਉਂਦੇ ਆ। ਚੱਲ ਬਾਈ, ਭੱਠਾ ਸਾਹਿਬ ਆ ਗਿਆ ਬਈ, ਭੱਠਾ ਸਾਹਿਬ ਆ ਗਿਆ। ਉਹ ਭੱਠਾ ਸਾਹਿਬ ਆ, ਗੁਰਮੁਖੋ ਆ ਗਿਆ। ਆ ਵੀ ਕੋਈ ਅਕੈਡਮੀ ਕੁਡਮੀ ਬਣੀ ਬੜਾ ਵਧੀਆ।
ਹੈਂ?
ਆਹ ਕੀ ਚੀਜ਼ ਬਣੀ ਹੈ?
College.
College, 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 college.
ਓ ਵਾਹਿਗੁਰੂ।
Bhattha Sahib ਦਾ ਕਾਲਜ ਆ ਗਿਆ ਬਈ, ਭੱਠਾ ਸਾਹਿਬ ਦਾ।
ਇਹ ਹੈਗਾ ਜੀ ਰੋਪੜ ਦਾ ਕਾਲਜ ਆ। ਸਾਹਿਬਜ਼ਾਦਾ ਅਜੀਤ ਸਿੰਘ ਜੀ।
ਇੰਟਰਲੌਕ ਲੱਗੀ, ਇੰਟਰਲੌਕ ਲੱਗੀ ਐ। ਆ ਡੀ ਗੱਡੀ ਜਾਂਦੀ, ਡੀ ਗੱਡੀ, ਐਸ ਗੱਡੀ ਸੱਚ, S, S, S.
ਭੁਲੇਖੇ ਵੀ ਭੁਲੇਖੇ।
S, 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 S. ਇਹ ਆ ਕੀ ਭੈਣ ਨੂੰ ਚਪੇੜਾਂ ਜੀਆਂ ਨਹੀਂ ਖੜਾ ਯਾਰ।
ਹੈਂ?
ਓਏ ਆ ਚਪੇੜਾਂ ਜੀਆਂ ਐਵੇਂ ਮਰਵਾਈ ਜਾਂਦੇ ਆ ਸੜਕ ਵਾਲੇ। ਔਰ ਹੜਾਓ ਕਾ
ਹੁਸਨ ਪਹਾੜੋਂ ਕਾ।
ਅਸ਼ੋਕ ਲੇਲੈਂਡ।
ਠੰਡ
ਟਾਟਾ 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 ਟਾਟਾ। ਭੱਠਾ ਸਾਹਿਬ ਆ ਗਏ ਵੀ ਸੰਗਤ।
ਹੂੰ।
ਆ ਗਿਆ ਮੋੜ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਦਾ। ਇੱਥੇ ਵੀ ਰਾਤਾਂ ਕੱਟਦੇ ਰਹੇ ਆ, ਇੱਥੇ ਹਨੇਰਾ ਹੋ ਜਾਂਦਾ ਹੁੰਦਾ ਜਦੋਂ ਪਹਿਲੀਆਂ ਚ ਆਉਂਦੇ ਹੁੰਦੇ ਸੀ।
ਇਹ ਆਉਂਦੇ ਹੋਏ ਨੂੰ ਹੈ?
ਜਾਂਦਿਆਂ ਨੂੰ, ਇਧਰੋਂ ਜਾਂਦਿਆਂ ਨੂੰ, ਆਉਂਦੇ ਹੋਏ ਰਹਿੰਦੇ ਹੁੰਦੇ ਸੀਗੇ ਆਪਣਾ ਭੱਠਾ ਸਾਹਿਬ, ਤਾੜੀ ਸਾਹਿਬ ਕਿੱਥੇ ਆ?
ਇੱਧਰੋਂ ਜਾਂਦਿਆਂ ਨੂੰ।
ਉਹ ਪਿੱਛੇ ਆ ਨਾ ਉਹ, ਹਾਂ ਉੱਥੇ ਚਮਕੌਰ ਸਾਹਿਬ।
ਚਮਕੌਰ ਸਾਹਿਬ।
ਹਾਂ, ਉੱਥੇ ਰਹਿੰਦੇ ਹੁੰਦੇ ਸੀ, ਆ ਕੇ ਉਧਰੋਂ ਮੁੜਦੇ ਸੀਗੇ।
ਫਿਰ ਕਮਰੇ ਮਿਲਦੇ, ਟਰਾਲੀ 'ਚ ਪਏ ਜਾਂਦੇ?
ਕਮਰੇ ਵਧੀਆ ਮਿਲ ਜਾਂਦੇ ਸੀ। ਬੰਦਿਆਂ ਨੇ ਟਰਾਲੀ 'ਚ ਬਹਿਣਾ, ਬੁੜੀਆਂ ਨੂੰ ਕਮਰਿਆਂ 'ਚ ਪਾ ਦੇਣਾ।
ਵਾਹਿਗੁਰੂ।
ਉਹਨਾਂ ਟਰੈਕਟਰ ਤੋਂ ਛੋਟੇ ਹੁੰਦੇ ਸੀ, ਆਸ਼ੇ ਟਰੈਕਟਰ ਹੁੰਦੇ ਸੀ। ਕਹਿਣਾ ਕਾਹਨੂੰ ਹੁਣ ਰਾਤ ਨੂੰ ਚਲਾਉਣਾ, ਕੋਈ ਤੜਕੋਂ ਚੱਲਾਂਗੇ ਮੌਜ ਨਾਲ। ਉੱਥੋਂ ਕੇਰਾਂ ਨਿਕਲ ਆਉਣਾ।
ਅੱਛਾ।
ਆਥਣੇ ਜੇ ਤੁਰਦੇ ਸੀ ਨੇਜਾਬਾਜੀ ਦੇਖ ਕੇ, ਦਿਨ ਚ ਪਾ ਜੇ ਨਾ।
ਹਾਂ।
ਹਨੇਰੇ ਹੁੰਦੇ ਨੂੰ ਇੱਥੇ 8-9 ਵਜੇ ਨੂੰ ਇੱਥੇ ਆ ਜਾਂਦੇ ਹੁੰਦੇ ਸੀ। ਇੱਥੇ ਰਹਿ ਕੇ ਉਦੋਂ ਬਾਅਦ ਚੱਲ। ਲੈ ਵੀ ਆਪਾਂ ਭੱਠਾ ਸਾਹਿਬ ਮਿੱਤਰੋ ਆ ਗਏ ਤੇ ਹੁਣ ਤੁਹਾਨੂੰ ਗਾਂਹ ਵਲੌਗ ਦਿਖਾਵਾਂਗੇ ਅਨੰਦਪੁਰ ਸਾਹਿਬ ਦਾ। ਭੱਠਾ ਸਾਹਿਬ ਦਾ ਇਹਦਾ ਤੁਹਾਨੂੰ ਸਾਰਾ ਦਿਖਾਤਾ। ਆ ਭੱਠਾ ਸਾਹਿਬ ਦੇ ਆ ਸਾਰੇ ਬਾਜ਼ਾਰ ਕਿੰਨੇ ਆ ਸਾਹਮਣੇ ਆ, ਦੇਖ ਲਓ। ਸਭ ਇਹ ਬਾਜ਼ਾਰ ਭੱਠਾ ਸਾਹਿਬ ਦੇ ਆ।